ਮੋਟਰ ਤੇ ਪਹੁੰਚ ਗਏ ਬਈ ਸਾਜਰੇ ਸਾਜਰੇ, ਦੁਪਹਿਰੇ ਦੁਪਹਿਰੇ। ਮਿੱਟੀ ਬਸ। ਭਾਊ ਕਿੱਥੇ ਆ?
ਮੈਂ ਕਿਹਾ ਸੀ।
ਚਲੋ। ਕਿੱਥੇ ਸਾਜਰੇ ਸਾਜਰੇ ਮੱਥੇ ਲੱਗ ਗਿਆ। ये वो इंसान है, बिगड़े काम बनाने के लिए संपर्क करें।
बने काम बिगाड़ने के लिए।
ਭਾਈ ਲਾਗੇ ਇਲੈਕਟ੍ਰੀਸ਼ੀਅਨ।
ਸਤਿ ਸ੍ਰੀ ਅਕਾਲ।
ਭੇਜਤਾ ਰੋਲ ਨੰਬਰ ਤੇਰਾ।
ਦੇਖੋ ਤਾਂ ਓਕੇ ਆ ਰਿਪੋਰਟਾਂ। ਠੀਕ ਹੈ, ਤੁਹਾਨੂੰ ਦੱਸਦੇ ਆ ਫਿਰ ਕਿਵੇਂ ਕਿਵੇਂ ਪ੍ਰੋਜੈਕਟ ਕਰਨਾ ਹੈ। ਡੇਢ ਮਹੀਨੇ ਬਾਅਦ ਮਿਸਤਰੀ ਸਾਹਿਬ ਵੀ ਦੁਬਾਰਾ ਪਹੁੰਚ ਚੁੱਕੇ ਨੇ, ਐਂਟਰੀ ਮਾਰੀ ਹੈ, ਕਹਿੰਦੇ ਗ੍ਰੇਟ ਖਲੀ ਵਾਂਗੂ। ਹਾਂ, ਆਕਾਸ਼ ਦੀ ਚਿੱਤੜਾਂ ਦੇ ਭਾਗ ਦੇਖ ਲਓ ਇਹਦੇ ਕਿੰਨਾ ਹੈ। ਰਾਜਾ ਹੱਸਦਾ ਹੈ। ਦੇਖੀਂ ਸਾਲਿਆ ਨਿੱਕਰ ਨਾ ਲਬੇੜ ਲਈਂ, ਹੌਲੀ।
ਜਿੱਦਾਂ ਮੈਂ ਨਾ ਇੱਕ ਜਿਹੜਾ ਛੱਡਿਆ।
ਇਹ ਗਾਇਬ ਹੋ ਗਿਆ ਸਾਤੇ। ਰਾਜਾ ਬਾਬੂ ਜੀ ਆਏ ਹੋਏ ਨੇ, ਕਿੰਦਾ ਜੀ ਆਏ ਹੋਏ ਨੇ।
ਇੱਥੇ ਕਿ ਪਾਣੀ ਜ਼ਿਆਦਾ ਨਾ ਇੱਥੇ।
ਹਾਂ, ਜਿੱਥੇ ਪਾਣੀ ਜ਼ਿਆਦਾ ਉੱਥੇ ਹੀ ਕੱਢ ਵੀਰੇ।
ਭਾਊ, ਕਿਆ ਹੋ ਗਿਆ ਤੈਨੂੰ?
ਟਾਈਲਾਂ ਲਾਵਾਂਗੇ ਵੀਰੇ ਇਹ ਚ ਯਾਰ, ਲੱਗ ਜਾਣਗੀਆਂ। ਇਹਦਾ ਬਹੁਤ ਛੇਤੀ ਗਲੀ ਕੱਢਦੀ ਆ ਨਾ। ਠੀਕ ਆ, ਠੀਕ ਆ, ਓਕੇ ਆ ਕੰਮ। ਆ ਗਿਆ ਇੱਧਰ ਕਿ ਨਹੀਂ? ਚੌੜੀ ਕਰ ਲੈ ਇਹਨੂੰ। ਠੀਕ ਆ, ਠੀਕ ਆ। ਨਿਕਲ ਗਈ ਗਲੀ ਤਾਂ, ਪਰ ਛੋਟੀ ਆ ਇਹ ਹੈ, ਗੇਰ ਜੇ ਪਾਉਂਦੀ ਹੈ।
ਜੇਕਰ ਵੀ ਪੱਤੇ ਪੁੱਤੇ ਲਾ ਕੇ।
ਹਾਂ, ਨਾ ਨਾ, ਸਾਫ਼ ਕਰਾਂਗੇ, ਉਹ ਕਰਾਂਗੇ ਬੜੀ ਇਹਨੂੰ। ਠੀਕ ਹੈਗਾ ਜੀ।
ਅਸੀਂ ਨਾਥ।
ਮਿਸਤਰੀ ਸਾਹਿਬ ਲੱਗੇ ਝੀਰੀ ਮਾਰਨ ਹੈ। ਖੋਲੀ ਵੀ ਗੱਡਾਂਗੇ। ਮਿਸਤਰੀ ਲੱਗ ਗਿਆ ਝੀਰੀ ਮਾਰਨ, ਜਿਹੜੀ ਟੀਨ ਰਹਿੰਦੀ ਆ ਆਪਣੀ ਚਾਦਰ ਪਾਉਣ ਤੇ। Very good. ਹੁਣ ਚਾਦਰ ਪਾ ਕੇ ਨਿਬੇੜੀਏ ਕੰਮ ਫਿਰ ਅੱਜ। ਹਾਂ, ਚੱਲ ਕੋਈ ਨਹੀਂ, ਟੋਟਾ ਹੋਰ ਨਵਾਂ ਫੜਾ ਦੇ ਪੈਪ, ਆ ਛੱਡ ਦੇ। ਚੱਕੋ ਚੱਕੋ ਭਾਈ। ਮਿਸਤਰੀ ਸਾਹਿਬ, ਚੱਲ ਚੱਲ। ਇੱਧਰ ਵੀ ਰੋੜੇ ਰੋੜੇ ਕਰਤੇ ਹੋਣੇ ਆ ਨਾ। ਹਾਂ ਯਾਰ, ਲੈ, ਰਾਤ ਅਸੀਂ ਮਿੱਟੀ ਪਾਈ ਤੀ ਯਾਰ ਉਰੇ, ਲੈ ਰੋੜਾ ਹੀ ਰੋੜਾ ਕਰਤਾ। ਘਰ ਪਹੁੰਚ ਗਏ ਬਈ। ਇਹਨਾਂ ਨੂੰ ਛੱਡਦਾ ਖੁੱਲ੍ਹੇ ਹੈ, ਖੋਲ੍ਹਦਾ ਆਇਆ। ਖੁੱਡਾ ਸਾਫ਼ ਕਰੀਏ ਯਾਰ। ਚਲ, ਗੰਦ ਪਾਇਆ ਸਾਲਿਆਂ ਨੇ, ਕਿਵੇਂ ਰਾਟ ਪਾਉਂਦੇ ਨੇ ਸਾਲੇ।
ਦੋ ਤਸਲੇ ਲਿਆਉਣੇ ਆ ਯਾਰ, ਇੱਕ ਬਾਲਟੀ ਜੀ ਭਰ ਲਿਆ ਨਹੀਂ ਕੋਈ। ਹੈਂ? ਉਧਰੋਂ ਬਾਲਟੀ ਲੈ ਜਾ, ਥੈਲਾ ਜਿਹਾ ਲੈ ਜਾ ਕੋਈ। ਹੈਂ? ਨਹੀਂ, ਉਹ ਤਾਂ ਉਹ ਟੋਕਰਾ ਤਸਲਾ ਜਿਹਾ ਬਹੁਤ ਆ, ਉਹਦੇ ਪਿਆ। ਚੱਲ ਕੋਈ ਨਾ, ਭਰ ਲਿਆ ਫਿਰ। ਬਈ ਖੁੱਡੇ ਆ, ਉਧਰਲਾ ਖੁੱਡਾ ਸਾਫ਼ ਕਰ ਦਈਏ, ਇੱਧਰਲਾ ਛੋਟਾ। ਕਬੂਤਰੀਆਂ ਫੜਨੀਆਂ ਪੈਣੀਆਂ ਨਾ ਪਹਿਲਾਂ। ਨੂਰੀ, ਤੂੰ ਕਿੱਧਰੋਂ ਕਿੱਧਰ ਹੋਈ ਫਿਰਦੀ ਐ? ਵਿੱਚ ਵਿਚਾਲੇ ਬਾਈ ਫੇਰ ਮੋਟਰ ਤੇ ਪਹੁੰਚ ਗਏ। ਘਰ ਖੁੱਡੇ ਸਾਫ਼ ਕਰਨੇ, ਹੁਣ ਜਾ ਕੇ ਕਰਦੇ ਆ। ਤੇ ਟਿਊਬਾਂ ਹੈ, ਇੱਕ ਰੰਗ ਹੈ ਜਾਂ ਹਰਾ, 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 ਲਾਲ, ਨੀਲਾ, ਗੁਲਾਬੀ। ਇਹ ਸਾਲਾ ਗੁਲਾਬੀ ਮੈਂ ਪਹਿਲੀ ਵਾਰੀ ਸੁਣਿਆ।
ਪਹਿਲਾਂ ਗੁਲਾਬੀ ਲਾ ਕਿੱਥੇ ਆ?
ਹਾਂ, ਮਚਾ ਕੇ ਦੇਖੀਏ। ਇੱਧਰ ਆ, ਕਮਰੇ 'ਚ ਮਚਾ ਕੇ ਦੇਖਦੇ ਆ ਹਨੇਰੇ 'ਚ।
ਆ ਵੀਰੇ, ਅੰਦਰ ਹੀ ਰੱਖਣਾ ਮੈਂ ਬੱਤੀ।
ਹੈਂ? ਪੱਤੀ ਹਾਂ, ਅੰਦਰ ਹੀ ਰੱਖ ਦੇ ਹਲੇ, ਕੱਲ੍ਹ ਨੂੰ ਬਣਾ ਲਾਂਗੇ ਕੁਛ ਇਹਦਾ। ਆ ਪਿੰਕ, ਉਹ ਹਾਂ ਓਏ, ਇਹ 'ਚ ਪਿੰਕ ਦਿਖਦਾ ਹੀ ਨਹੀਂ ਸਾਲਾ। ਇਹ ਕੈਮਰੇ 'ਚ ਪਿੰਕ ਹੀ ਨਹੀਂ ਦਿਖਦਾ ਲੈ।
ਉਹਦੇ ਹੱਥ 'ਤੇ ਦਿਖਦਾ ਕੱਲਾ।
ਹੱਥ ਕੋਲ ਦਿਖਦਾ ਬਸ ਕੱਲਾ, ਊਂ ਚਿੱਟਾ ਲੱਗਦਾ ਹੈ। ਹਾਂ, ਅੰਦਰ ਦੇਖ ਕਹਿੰਦੇ ਯਾਰ, ਅੰਦਰ ਚਲਾ ਅੰਦਰ ਚਲਾ ਕੇ ਦੇਖ।
ਅੰਦਰ ਲਾ ਲਾ। ਨਾ।
ਉਹ ਆ ਨਹੀਂ ਚੱਲਦਾ ਹੈਗਾ ਸੱਚ। ਬਾਹਰ ਤਾਂ ਚਾਨਣ ਆ ਜਾ, ਅੰਦਰ ਆ ਕੇ ਦੇਖਣੀ ਆ, ਦੇਖ ਲੈ ਯਾਰ। ਉਹ ਗਾਸੀ ਅੰਦਰ ਆ, ਹਨੇਰਾ ਕਰਨਾ ਹੈ।
ਆਂਟੀ ਬੰਦ ਕਰ ਦੇ।
ਲੈ। ਕਿਤੇ ਆ ਸੁੱਚ ਬੰਦ ਕਰ ਦੀ। ਹਾਂ, अभी हुआ है ਪਿੰਕ ਪਿੰਕ।
ਆ ਬੰਦ ਬੰਦ ਕਰੀ ਯਾਰ।
ਠੀਕ ਹੈ। ਹਾਂ, ਹੁਣ ਦੇਖ ਓਏ, ਬਹੁਤ ਚਾਨਣ ਹੈ। ਠੀਕ ਹੈ, ਓਕੇ ਰਿਪੋਰਟਾਂ। ਇੱਥੇ ਕਰ ਦੇਣੀ ਸਰਚ ਲਾਈਟ ਫਿੱਟ ਹੈ। ਨਿਰਭੈ ਸਿੰਘ ਜੀ ਉੱਥੋਂ ਹੀ ਮਿੱਟੀ ਚੱਕਣ ਲੱਗ ਗਏ। ਇਹ ਆ ਲਓ, ਪਹੁੰਚ ਗਏ, ਪਹੁੰਚ ਗਏ ਬਾਈ ਘਰੇ। ਆਹ ਦੇਖੋ ਕਿਵੇਂ ਚੱਲਦੀ ਹੈ। ਤੇਰੀ ਮਟਕ ਮਟਕ ਚਾਲ। ਤੇ ਕਬੂਤਰੀਆਂ ਕਰੀਆਂ ਹੋਈਆਂ ਜਾਲ ਚ ਬੰਦ, ਕੱਢ ਕੇ ਨਾ ਬਾਹਰ। ਹਾਂ, ਹਾਂ, ਹਾਂ। ਕਿਵੇਂ ਭੱਜਦੇ ਆ। ਕੱਢ ਲਾ ਕਬੂਤਰੀਆਂ ਭਾਊ, ਫੌੜਾ ਉੱਥੇ ਹੀ ਰੱਖਿਆ ਆ ਨਾ।
ਫੌੜਾ ਉਰੀ ਆ, ਲੈ ਜਾਣਾ।
ਹਾਂ, ਲੇਕਿਨ ਉਹ ਪਿਆ। ਲਓ ਵੀ, ਸਾਰੀਆਂ ਕਬੂਤਰੀਆਂ ਕੱਢ ਲਈਆਂ ਬਾਹਰ। ਆ ਲੱਤਾਂ ਸਾਫ਼ ਕਰ ਕਰ ਛੱਡਣੀਆਂ ਹੁਣ ਆਪਾਂ ਨੇ। ਠੀਕ ਹੈ, ਕੱਲ੍ਹ ਨੂੰ ਜੋੜੇ ਲਾ ਦੇਣੇ ਆ। ਚੱਲ ਕੰਮ ਪਾਰ ਹੈ ਮੇਰਾ ਵੀਰ। ਹਾਂ ਓਏ, ਤੂੰ ਕਿੱਧਰ ਫਿਰਦਾ ਕੱਲਾ ਹੀ ਸਾਲਿਆ? ਲੈ ਕੱਢ ਲਾ ਸਮਾਨ, ਦਾਣੇ ਵੀ ਪਾਉਣੇ ਆ ਹਲੇ। ਕਾਸ਼ੀ, ਉਧਰਲੇ ਕਬੂਤਰਾਂ ਤੂੰ ਪਾਣੀ ਕੱਢ ਲਾ, ਕਹੋ ਵੀ ਖੁੱਡਾ ਸਾਫ਼ ਹੀ ਕਰ ਦਈਏ, ਫੇਰ ਜਾਨਵਰ ਮੋਟਰ ਤੇ ਲੈ ਜਾਈਏ।
ਹਾਂ, ਹਾਂ, ਮੋਟਰ ਤੇ ਨਾਲ ਦੀ ਨਾਲ ਹੀ।
ਚਲੋ, ਚਲੋ ਫਿਰ ਚਲੋ। ਕੱਢਤਾ ਬਾਈ ਸਾਰਾ ਸਮਾਨ। ਆ ਚੂਹਿਆਂ ਦੇ ਬੱਚੇ ਫੇਰ ਆ ਗਏ, ਦੇਖਿਓ ਤੁਹਾਨੂੰ ਦਿਖਾਉਣਾ ਮੈਂ। ਚੂਹੀ ਪਤਾ ਨਹੀਂ ਕਦ ਆਉਂਦੀ ਆ ਔਰ ਇਹ ਕਦ ਨਹੀਂ। ਆਹ ਦੇਖੋ ਸੂਏ ਹੋਏ। ਕਰੀ ਫੋਲੀ ਇਹਨਾਂ ਨੂੰ।
ਆਹ ਦੇ, ਹਾਂ ਦੇਖ ਲਓ।
2 4 6। ਆ ਚੂਹੀ ਬੱਚਾ ਹਰੀ ਇਹਦੇ।
ਖਾਸੇ ਨੇ। ਹੈ?
ਇਹ ਬੱਚਾ ਥੱਲੇ ਤੁਸੀਂ।
ਇਹਦੇ ਵਿੱਚ?
ਇਹਦੇ ਵਿੱਚ।
ਇਹ ਫਰਸ਼ ਜੇ ਦੇ।
ਹਾਂ ਜੀ, ਇਹ ਮਿੱਟੀ ਦੀ ਆਹ।
ਲੈ ਬਾਊ।
ਇਹਨੂੰ ਫੜੇ ਲੈਣੇ ਆ ਚੂਹੀ ਵੀ ਹਨਾ। ਪਹਿਲਾਂ ਬਚੇ ਪਾ ਕੋਈ ਉਹ ਤਾਂ ਲਿਆ ਪੱਤੀ ਪੁੱਤੀ ਜੀ, ਪੱਤੀ ਤਾਂ ਲਿਆ।
ਉਹ ਪੱਤੀ ਆ ਵੀ।
ਪੱਤੀ ਇੱਥੇ ਰੱਖੀ ਹੋਈ ਆਪਾਂ ਨੇ ਹਨਾ।
ਇਹ ਆਹ ਬੇਲਾ ਇਹਦੇ ਵਿੱਚ ਨੂੰ ਆ ਦੂਆ।
ਇਹਦਾ ਵੀ ਕਰਦੇ ਆ ਹੀਲਾ ਆ ਟਾਕੀ ਦੇ ਨਾਲ।
ਇਹ ਲਾ ਕੇ ਦੇਖ ਲੈ, ਇਹ ਬਿੱਲ ਨਹੀਂ ਰਹਿੰਦੀ ਇਹ। ਨਾ ਨਾ, ਆਹੀ ਟਾਕੀ ਵਾਲੀ, ਆਹੀ ਆਹੀ।
ਆ ਟਾਕੀ ਦੇ ਨਾਲ ਸਾਈਡ ਤੇ। ਹਾਂ ਨਹੀਂ ਯਾਰ, ਪੱਤੀ ਆਪਾਂ ਲਿਆਂਦੀਆਂ ਤਾਂ ਹੈਗੀਆਂ ਤੀਆਂ ਯਾਰ।
ਇਹਦੇ ਉੱਪਰ ਦੇ ਖੁੱਡੇ ਪਏ ਹੋਣਗੇ ਤੇ।
ਮਾਰ ਨਾ ਦੇ ਬਾਊ।
ਮਰਨੇ ਨ ਮਰਨੇ ਹੀ ਆਉ ਵੀ। ਪਾ ਲਾ ਸਾਰੀ ਬਚੇ ਇਹ ਚ। ਚਾਰ
ਬਾਹਰ ਕੱਢ ਲੈ, ਤੁਸੀਂ ਬਾਹਰ ਕੱਢ।
ਮੈਂ ਚੂਹੀ ਮਾਰ ਨੂੰ ਫਿਰਦਾ ਵੀ ਭੇਜ ਰੱਖ ਇੱਥੇ।
ਜੈਸੇ ਪਾਲ ਲਾ ਇਹਨਾਂ ਨੂੰ ਹੁਣ ਓਏ। ਹੈ ਪਿੰਜਰੇ ਚ ਪਾਲ ਲਾ। ਚੂਹਿਆਂ ਵਾਲਾ ਸਰਦਾਰ।
ਇਹ ਰੱਖ ਮਾਰ ਕੇ ਉਦੋਂ ਮਾਰ ਪਾ।
ਹਾਂ ਗੱਠ ਮਾਰ ਲਾ।
ਮਾਰ ਰੱਖ ਮੰਨਦਾ ਸੀ ਬਾਈ।
ਚੂਹੀ ਹੈਗੀ ਦੇ ਤਾਂ ਮਾਰ ਦੇ ਸਾਲੀ ਨੂੰ।
ਇਹ ਹੈਗੀ ਹੈ
ਖੁੱਡਾ ਤਾਂ ਸਾਫ਼ ਤਾਂ ਉਈਓ ਲੱਗੀ ਜਾਂਦਾ ਤਾਂ ਬਾਹਰੋਂ। ਲੈ ਦੇਖ ਲਓ ਮੇਰਾ ਵੀਰ, ਖਲੇਪੜ ਜਿਹੀ ਤੇ ਚਲੋ ਕੋਈ ਚੱਕਰ ਨਹੀਂ, ਪਰ ਸਾਫ਼ ਨਹੀਂ ਤਾਂ ਨਾ ਕਰਿਆ। ਹੁਣ ਐ ਕਲੀ ਕੁਲੀ ਪਾ ਦਾਂਗੇ, ਠੀਕ ਹੈ। ਕਬੂਤਰੀਆਂ ਵਾਲਾ ਖੁੱਡਾ ਤਾਂ ਕਰਤਾ ਅੱਜ ਸਾਫ਼, ਤੇ ਚੂਹਿਆਂ ਦਾ ਹਮਲਾ ਹੋ ਗਿਆ ਤਾਂ ਦੇਖ ਲਓ ਕਬੂਤਰਾਂ ਤੇ। ਛੇਤੀ ਉਹ ਸਾਫ਼ ਹੋ ਗਿਆ ਨਾ।
ਹਾਂ, ਸੁੱਕਾ ਮਾਲ ਹੈ ਗਿੱਲਾ ਦਾ ਨਿਕਲ ਨਹੀਂ ਸਕਦਾ।
ਹਾਂ ਲਓ ਵੀ ਰੇਤਾ ਮਿੱਟੀ ਜੀ ਲਿਆਂਦੀ। ਤਸਲਾ ਬਹੁਤ ਬੜਾ ਇਹ ਗੰਦਾ ਗੋਹੇ ਵਾਲਾ, ਤੇ ਕਲੀ ਰਲਾ ਲਈਏ ਵਿੱਚ ਹੁਣ। ਲੈ ਓਕੇ ਰਿਪੋਰਟ ਹੈ।
ਛੱਡ ਦੋ, ਛੱਡ ਦੋ।
ਆਹ ਖੁੱਡਾ ਵੀ ਲੱਗੇ ਹੀ ਸਾਫ਼ ਕਰਨ ਹੁਣ। ਕੱਢ ਲਾ, ਕੱਢ ਲਾ, ਉੱਪਰੋਂ ਗਿਰਿਆ ਹੋਇਆ ਇਹ। ਹਾਂ, ਐ ਨਿਕਲਣਾ ਇਹ।
ਓ ਭਾਈ, ਫਿਰ ਬਾਹਰ ਜਾ।
ਹੈ ਬਾਹਰ ਕੱਢ ਲੈ, ਛੱਡ ਦੇ।
ਬਾਹਰ ਮੈਂ ਟੋਕਰੇ ਜਾ ਬਾਹਰ ਲੈ ਜਾ।
ਓਏ ਤੋੜਨੀਆਂ ਨਹੀਂ ਇਹ
ਕਿਆ ਟੋਕਰੀਆਂ ਵਿੱਚੋਂ ਸਾਫ਼ ਕਰ ਲਾ ਉਹਦੇ ਨਾਲ।
ਟੋਕਰੀਆਂ। ਹਾਂ।
ਮਿੱਤਰੋ ਆਪਾਂ ਆ ਗਏ ਖੁੱਡੇ ਦੇ ਵਿੱਚ ਛੋਟੇ ਦੇ। ਕਲੀ ਵਾਲਾ ਰੇਤਾ ਉਹ ਹੈ, ਥੋੜੀ ਥੋੜੀ ਕਲੀ ਪਹਿਲਾਂ ਥੱਲੇ ਵੀ ਮਾਰਦੀ ਹੈ ਖੱਡਾਂ ਖੁੱਡਾਂ ਤੇ। ਐਨ ਫੇਰ ਪਾਉਣੇ ਆ ਮਿੱਟੀ, ਬਾਅਦ ਚ ਦਿਖਾਉਣੇ ਆ ਕਿਹੋ ਜਿਹਾ ਬਣਦਾ ਖੁੱਡਾ। ਲਓ ਜੀ ਮਿੱਤਰੋ ਦੇਖੋ ਫਿਰ, ਕਰੋ ਚੈੱਕ, ਐਨ ਕਲੀਨ ਨੇ।
ਲੈ ਓਕੇ ਰਿਪੋਰਟ ਹੈ, ਇਹ ਹੋ ਗਿਆ ਸਾਫ ਸੁਥਰਾ। ਕਬੂਤਰੀਆਂ ਛੱਡਦੇ ਆ ਪੈਰ ਪੂਰ ਸਾਫ ਕਰਕੇ ਆਪਾਂ ਉੱਥੇ ਦਵਾਈ ਦਵੂਈ ਦੇ ਕੇ। ਤੇ ਇੱਧਰਲਾ ਖੁੱਡਾ ਦੇਖੋ ਬਾਈ, ਬਹੁਤ ਗੰਦ ਤਾ ਓਏ, ਬਹੁਤ ਜ਼ਿਆਦਾ ਗੰਦ।
ਹੈ ਬਹੁਤ ਆ ਡੋਲੀ ਬਾਬਾ।
ਹਾਂ, ਇਹ ਵੀ ਸਾਫ਼ ਕਰ ਦੇਣਾ, ਪਰ ਡੋਲੀ ਕੱਢ ਲੈਣੀ ਬਾਹਰ।
ਹਾਂ, ਬਾਹਰ ਉਸ ਥਾਂ ਪੜਦੇ ਬਾਹਰ।
ਹਾਂ ਹਾਂ, ਮਿੱਟੀ ਹੋਰ ਰਲਾ ਲਈ ਹੈ ਬਾਈ ਕਲੀ ਕੁਲੀ ਪਾ ਕੇ। ਆ ਇੱਕ ਹੋਰ ਦੋ ਤਿੰਨ ਤਸਲੇ ਪੈਣਗੇ ਇੱਧਰ। ਇਹ ਖੁੱਡਾ ਜਾਨੂੰ ਭਾਊ ਸਾਫ਼ ਕਰਦਾ, ਐਨੇ ਆਪਾਂ ਮਿੱਟੀ ਕਰ ਲੈਂਦੇ ਆ ਓਕੇ। ਜੱਸਾ ਉਧਰ ਦਾਣਾ ਪਾਣੀ ਜਿਹਾ ਪਾਉਣ ਲੱਗਿਆ ਕਬੂਤਰੀਆਂ ਨੂੰ, ਪੈਰ ਪੂਰ ਸਾਫ਼ ਕਰਕੇ ਛੱਡਦੇ ਆ ਕਬੂਤਰੀਆਂ ਫਿਰ। ਲਓ ਵੀ, ਬੜੀਆਂ ਕਬੂਤਰੀਆਂ ਨੂੰ ਨਾ ਤਾਕਤ ਵਾਲੀ ਸੋਕੇ ਵਾਲੀ ਦਵਾਈ ਗੋਲੀਆਂ ਦੇ ਦੇ ਕੇ ਆਪਾਂ ਅੰਦਰ ਛੱਡੀ ਜਾਣਾ। ਫੇਰ ਆਪਾਂ ਨਾ ਥੋੜੇ ਜਿਹੇ ਦਿਨ ਤੱਕ ਜਾਂ ਸੈੱਟ ਬੈਟ ਜੀਆਂ ਹੋ ਗਈਆਂ, ਇਹਨਾਂ ਨੂੰ ਜੂਨਾਂ ਵਾਲੀ ਗੋਲੀਆਂ ਦੇ ਕੇ ਜੂਨਾਂ ਕੱਢ ਕੇ ਇਹਦੀਆਂ ਮਲੱਪ ਕੱਢ ਕੇ ਫੇਰ ਜੋੜੇ ਲਾ ਦੇਣੇ। ਲੈ ਵੀ ਹੁਣ ਕੱਲੀ ਕੱਲੀ ਕਬੂਤਰੀ ਨੂੰ ਦਈਏ ਦਵਾਈ। ਚਾਰ ਬੜੀਆਂ ਗੋਲੀਆਂ ਚੋਂ ਇੰਨੀ ਕੁ ਗੋਲੀ ਬਚੀ ਆ, ਦੇਖ ਲਓ। ਪੈਰ ਸਾਫ਼ ਕਰਤੇ ਐਨ ਓਕੇ ਰਿਪੋਰਟਾਂ ਨੇ। ਤੇ ਕੱਲ੍ਹ ਨੂੰ ਲਾਵਾਂਗੇ ਜੋੜੇ ਹੁਣ। ਕੀ ਕਹਿਣਾ? ਹਾਂ ਹਾਂ, ਇਹ ਚ ਲੈ ਜਾਂਗੇ। ਫੜੋਗੇ ਹੁਣ? ਇਹ ਜਾਲ 'ਚ ਫੜ ਹੋਣਗੀਆਂ। ਇੰਨਾ ਰਿਕਸ਼ਾ ਇਧਰੋਂ ਭਰ ਗਿਆ, ਜਾਲ ਵੀ ਕਰਤਾ ਸਾਫ਼। ਕੱਲ ਤੱਕ ਸੈੱਟ ਆਊ ਮੁਸਕ ਹਨਾ।
ਸੈਂਟ ਮਾਰਦੀ ਨਹੀਂ ਤੁਹਾਡੇ।
ਮਿੱਟੀ ਰਲਾ ਕੇ ਆ ਕੇ ਪਾ ਦਿੰਨੇ ਆ, ਇਸੇ ਪਹਿਲਾਂ ਉੱਥੇ ਕੰਮ ਕਰਾ ਲਈਏ ਹਨਾ।
ਹਾਂ ਜੀ, ਦਾਣੇ ਪਾ ਦੇ।
ਇੱਧਰ ਰਹਿ ਗਏ।
ਤੇ ਬਲੌਗ ਦੀ ਐਂਡਿੰਗ ਕਰਦੇ ਆ, ਰੁਕ ਜਾਓ ਹਲੇ ਹਨਾ। ਖੁੱਡਿਆਂ ਦਾ ਤਾਂ ਬਾਈ ਹੋ ਗਿਆ ਤਾਂ, ਇੱਕ ਖੁੱਡਾ ਰਹਿ ਗਿਆ ਬੜਾ, ਉਹ ਕੱਲ੍ਹ ਨੂੰ ਕਰਾਂਗੇ।
ਹਾਂ ਭਿੰਡੀ, ਹਾਂ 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 ਭਿੰਡੀ, ਇਹ ਭਿੰਡੀ
ਤੇ ਹੈਂ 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 ਭਿੰਡੀ ਨੂੰ ਘੁਮਾਉਣ ਲੈ ਕੇ ਆਏ ਹੋਏ ਐ। ਭਿੰਡੀ ਤੇ ਚੁੰਡੀਆਂ ਕਰਤੀਆਂ, ਠੀਕ ਹੈ।
ਭਿੰਡੀ ਭਿੰਡੀ ਇਹ ਭਿੰਡੀ ਭਿੰਡੀ, ਉਹ ਭਿੰਡੀ, ਉਹ ਭਿੰਡੀ, ਉਹ ਲੈ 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 ਭਿੰਡੀ।
ਐਕਣ ਨਜ਼ਾਰਾ ਹੁਣ ਫਿਰੀ ਜਾਂਦੇ ਅਸੀਂ, ਹੈਂ ਕਿਉਂ ਵੀ ਭਾਊ? ਕੰਮ ਸਾਡਾ ਨਿਬੜਿਆ ਹੋਇਆ। ਏ ਉਹ ਕਿੱਧਰ? ਲੈ ਲੈ ਲੈ, ਲਓ ਵੀ ਆ ਗੋਲੀ ਦੇ ਦਈਏ ਹੁਣ। ਇੱਕ ਕਬੂਤਰ ਰਹਿੰਦਾ, ਉਹਨੂੰ ਗੋਲੀ ਦੇ ਦਈਏ। ਬਾਕੀ ਕਬੂਤਰ ਤਾਂ ਅੰਦਰ ਨੇ, ਐ ਸਾਫ ਸੁਥਰਾ ਹੋਇਆ ਪਿਆ ਕੰਮ। ਅੱਜ ਨਜ਼ਾਰੇ ਨਾਲ ਬੈਠੇ ਨੇ।
ਹਾਂ ਜੀ, ਮੜੀ ਜਿੱਦਾਂ।
ਹੱਡੀ ਲੱਗੀ ਹੋਈ ਹੈ। ਆਹ ਲਵੇੜੂ ਕਬੂਤਰ ਪਿਛਲੇ ਸਾਲ ਵੀ ਤੁਸੀਂ ਦੇਖਿਆ ਹੋਣਾ, ਇਹ ਸਿਆਲ 'ਚ ਐਵੇਂ ਹੀ ਹੋ ਜਾਂਦਾ। ਗਰਮੀਆਂ 'ਚ ਨਿਖਰੂਗਾ, ਫੇਰ ਅਗਲੇ ਸਿਆਲ ਇੱਕਣੇ ਹੋਊਗਾ। ਚਲੋ ਇਹਨੂੰ ਮੈਂ ਦਵਾਈ ਦੇ ਦਾਂ। ਲਓ ਵੀ ਗੇਟ ਗੂਟ ਕਰਤੇ ਬੰਦ, ਭਿੰਡੀ ਘੁੰਮ ਰਹੀ ਹੈ। ਹਾਂ ਵੀ ਚੱਲ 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 ਚੱਲ, ਇੱਥੇ ਲਿਬੜੇਂਗੀ ਹੁਣ, ਆ ਜਾ। ਲਓ ਵੀ ਕਮੈਂਟ ਬੋਲ ਕੇ ਆ ਬਲੌਗ ਦੀ ਕਰੀ ਐਂਡਿੰਗ। ਉਰੀ ਪਾ ਚਾਹ ਫਿਰ ਪੀਏ, ਠੀਕ ਹੈ। ਅਮਰਤਪਾਲ ਬਾਈ, ਕਬੂਤਰਾਂ ਦੀ ਪਰ ਪਟਾਈ ਕਰ ਦੇਣੀ ਸੀ ਵੀਰੇ, ਅੱਜ ਕਰਾਂਗੇ ਜੀ। ਬਲੌਗ 2-3 ਦਿਨ ਲੇਟ ਆਉਂਦੇ ਨੇ ਵੀਰੇ, ਕਿਉਂਕਿ ਬਣੇ ਪਏ ਹੁੰਦੇ ਆ। ਨਲਾਇਕ YouTuber Jassa, Jasvir Singh Guri happy birthday, thank you ਵੀਰੇ। ਵਿਨੋਦ ਕੁਮਾਰ, ਰਾਜ ਵਾਹਿਦ, ਗੁਰਦੀਪ ਭੁੱਲਰ, ਜਸਕਰਨ ਗਰਚਾ, Raj Wahid, nice blog, thank you ਵੀਰੇ।
ਗੁਰਪ੍ਰੀਤ ਸਿੰਘ ਬਸੀ, ਬਹੁਤ ਵਧੀਆ ਲੱਗਦੇ ਆ ਬ੍ਰਦਰ ਤੁਹਾਡੇ ਵਲੌਗ। Thank you, thank you ਵੀਰੇ। ਜਸਵੀਰ ਸਿੰਘ ਬਾਈ, 26 ਤਰੀਕ ਵਰਗਾ। ਹਾਂ ਹਾਂ ਵੀਰੇ, ਪੱਕੀ ਗੱਲ ਹੈ। ਅੰਮ੍ਰਿਤਪਾਲ ਸਿੰਘ ਸੰਧੂ ਬਾਈ, ਘੂੜੀ ਸੌਣ ਚ ਕਿੰਨੇ ਦਿਨ ਆ ਵੀਰੇ? 27 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ। ਤੇ ਰਵਿੰਦਰ ਮਹਿਰਾ, ਖਰੜ 79, ਮੇਰੇ ਕਮੈਂਟ ਨਹੀਂ ਆਂਦੇ ਲੱਗਦਾ। ਵੀਰੇ, ਹੁਣ ਆਇਆ ਅੱਜ ਤੁਹਾਡਾ ਕਮੈਂਟ ਜੀ। ਖਰੜ 79, ਸ਼ੌਂਕੀ ਮਹਿਰਾ, ਰਵੀ ਮਹਿਰਾ, ਸਾਗਰ ਲਵਾਣਾ, ਸਤਵਿੰਦਰ ਸਿੰਘ, ਸੱਜਣ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ ਤੇ ਮਿਲਦੇ ਆ ਅਗਲੇ ਵਲੌਗ 'ਚ।